ਜਦੋਂ ਇਕੱਲੇ ਘਰ ਵਾਲੇ ਤੋਂ ਨਾ ਹੋਇਆ ਤਾਂ ਉਸ ਨੇ ਮੇਰੇ ਦਿਓਰ ਨਾਲ ਮਿਲ ਕੇ ਮੇਰੀ ਹਾਲਤ ਖਰਾਬ ਕਰ ਦਿੱਤੀ। ਮੈਂ ਜਿਸ ਹਾਲਤ ਵਿੱਚ ਮੰਜੇ ਤੋਂ ਉੱਠੀ ਤੇ ਆਪਣੇ ਦਿਓਰ ਨੂੰ ਸਾਹਮਣੇ ਖੜ੍ਹਾ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੇਰਾ ਘਰ ਵਾਲਾ ਤੇ ਦਿਓਰ ਦੋਨਾਂ ਨੇ ਮਿਲ ਕੇ ਮੇਰੇ ਨਾਲ ਬਹੁਤ ਹੀ ਘਟੀਆ ਕੰਮ ਕੀਤਾ, ਜਿਸ ਨਾਲ ਮੇਰੀ ਹਾਲਤ ਖਰਾਬ ਹੋ ਗਈ। ਕੋਈ ਘਰ ਵਾਲਾ ਇੰਨਾ ਗੰਦਾ ਕੰਮ ਕਿੱਦਾਂ ਕਰਵਾ ਸਕਦਾ ਹੈ ਆਪਣੀ ਘਰਵਾਲੀ ਦੇ ਨਾਲ? ਹਮੇਸ਼ਾ ਲੋਕਾਂ ਨੂੰ ਵਿਆਹ ਤੋਂ ਇੱਕ ਦੋ ਸਾਲ ਬਾਅਦ ਬੱਚਾ ਹੋ ਜਾਂਦਾ, ਪਰ ਮੇਰੇ ਵਿਆਹ ਨੂੰ ਸੱਤ ਸਾਲ ਹੋ ਗਏ ਸੀ, ਮੈਨੂੰ ਹਾਲੇ ਤੱਕ ਬੱਚੇ ਦੀ ਖੁਸ਼ੀ ਨਹੀਂ ਮਿਲੀ। ਇਹ ਨਹੀਂ ਸੀ ਕਿ ਮੈਂ ਇਲਾਜ ਨਹੀਂ ਕਰਵਾਇਆ ਸੀ ਜਾਂ ਫਿਰ ਕੋਸ਼ਿਸ਼ ਨਹੀਂ ਕੀਤੀ। ਮੈਂ ਕੋਈ ਵੀ ਡਾਕਟਰ ਵੈਦ ਨਹੀਂ ਛੱਡਿਆ ਜਿਸ ਨੂੰ ਨਾ ਦਿਖਾਇਆ ਹੋਵੇ। ਜਿੱਥੇ ਜਾਂਦੀ ਉੱਥੇ ਹੀ ਇਲਾਜ ਕਰਵਾਉਂਦੀ। ਜਿਸ ਨੇ ਮੈਨੂੰ ਜਿੱਦਾਂ ਦੱਸਿਆ ਮੈਂ ਉੱਦਾਂ ਹੀ ਕੀਤਾ, ਪਰ ਫੇਰ ਵੀ ਬੱਚਾ ਨਾ ਹੋਇਆ। ਬੱਚੇ ਦੇ ਲਈ ਮੈਂ ਕੁਝ ਵੀ ਕਰਨ ਨੂੰ ਤਿਆਰ ਸੀ। ਮੇਰੇ ਵਿੱਚ ਕਿਸੇ ਗੱਲ ਦੀ ਕੋਈ ਕਮੀ ਨਹੀਂ ਸੀ। ਡਾਕਟਰ ਦਾ ਇਹੀ ਕਹਿਣਾ ਸੀ, ਜਦੋਂ ਕਿਸਮਤ ਵਿੱਚ ਹੋਊਗਾ ਤਾਂ ਬੱਚਾ ਹੋ ਜਾਣਾ, ਪਰ ਮੈਨੂੰ ਹੁਣ ਤੱਕ ਔਲਾਦ ਦੀ ਖੁਸ਼ੀ ਨਹੀਂ ਮਿਲੀ ਸੀ। ਮੇਰੇ ਸਹੁਰਿਆਂ ਵਿੱਚ ਅਸੀਂ ਤਿੰਨ ਲੋਕ ਸੀ, ਮੈਂ, ਮੇਰਾ ਘਰ ਵਾਲਾ ਤੇ ਇੱਕ ਛੋਟਾ ਦਿਓਰ। ਜਦੋਂ ਮੇਰਾ ਘਰ ਵਾਲਾ ਤੇ ਦਿਓਰ ਛੋਟੇ ਹੁੰਦੇ ਸੀ ਤਾਂ ਉਹਨਾਂ ਦੇ ਮਾਂ-ਪਿਓ ਦੀ ਮੌਤ ਹੋ ਗਈ ਸੀ। ਮੇਰਾ ਘਰ ਵਾਲਾ ਪ੍ਰਾਈਵੇਟ ਕੰਮ ਕਰਦਾ ਸੀ ਤੇ ਮੇਰਾ ਦਿਓਰ ਇੱਕ ਮੈਡੀਕਲ ਸਟੋਰ ਵਿੱਚ ਕੰਮ ਕਰਦਾ ਸੀ। ਪੂਰਾ ਦਿਨ ਉੱਥੇ ਰਹਿੰਦਾ ਤੇ ਰਾਤ ਨੂੰ ਘਰੇ ਆਉਂਦਾ। ਇਸ ਲਈ ਸਹੁਰਿਆਂ ਵਿੱਚ ਮੈਨੂੰ ਕੋਈ ਨਹੀਂ ਟੋਕਦਾ ਸੀ। ਫੇਰ ਵੀ ਬੱਚਾ ਤਾਂ ਸਭ ਨੂੰ ਚਾਹੀਦਾ, ਕਿਉਂਕਿ ਦੁਨੀਆ ਵਿੱਚ ਬਾਂਝ ਔਰਤ ਨੂੰ ਚੰਗਾ ਨਹੀਂ ਮੰਨਦੇ। ਇਸ ਗੱਲ ਦਾ ਅੰਦਾਜ਼ਾ ਮੈਨੂੰ ਛੇ ਸਾਲਾਂ ਵਿੱਚ ਹੋ ਗਿਆ ਸੀ। ਇੱਕ ਦਿਨ ਮੇਰਾ ਘਰ ਵਾਲਾ ਜਦੋਂ ਦਫ਼ਤਰ ਤੋਂ ਵਾਪਸ ਆਇਆ ਤਾਂ ਬਹੁਤ ਖੁਸ਼ ਸੀ। ਆਉਂਦੇ ਹੀ ਸਿੱਧਾ ਕਮਰੇ ਵਿੱਚ ਗਿਆ ਤੇ ਕੁਝ ਲੱਭਣ ਲੱਗ ਗਿਆ। ਮੈਂ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਕਹਿਣ ਲੱਗਿਆ ਕਿ ਮੈਂ ਤੈਨੂੰ ਰਾਤ ਨੂੰ ਇੱਕ ਅਜਿਹੀ ਚੀਜ਼ ਦੇਵਾਂਗਾ ਜਿਸ ਨੂੰ ਦੇਖ ਕੇ ਤੂੰ ਖੁਸ਼ ਹੋ ਜਾਏਂਗੀ। ਉਸ ਦਿਨ ਘਰ ਵਿੱਚ ਕੁਝ ਮਹਿਮਾਨ ਨਹੀਂ ਸੀ। ਦਿਓਰ ਵੀ ਮੇਰਾ ਮੈਡੀਕਲ ਸਟੋਰ ਨਹੀਂ ਗਿਆ ਸੀ, ਕਿਉਂਕਿ ਉਸ ਦਿਨ ਮੇਰੇ ਵਿਆਹ ਦੀ ਸਾਲਗਿਰਾ ਸੀ। ਇਸ ਖੁਸ਼ੀ ਵਿੱਚ ਮੈਂ ਤੇ ਮੇਰੇ ਘਰ ਵਾਲੇ ਨੇ ਛੋਟਾ ਜਿਹਾ ਫੰਕਸ਼ਨ ਰੱਖਿਆ ਸੀ। ਸਾਰੇ ਰਿਸ਼ਤੇਦਾਰ ਇਸ ਲਈ ਘਰ ਵਿੱਚ ਆਏ ਹੋਏ ਸੀ। ਮੈਂ ਸੌਣ ਦਾ ਸਭ ਦੇ ਇੰਤਜ਼ਾਰ ਕਰ ਰਹੀ ਸੀ ਤੇ ਘਰ ਵਾਲੇ ਦਾ ਇਸ਼ਾਰਾ ਸਮਝ ਹੀ ਨਾ ਸਕੀ। ਆਖਰ ਅਜਿਹੀ ਕਿਹੜੀ ਚੀਜ਼ ਹੈ ਜਿਸ ਨੂੰ ਦੇਖ ਕੇ ਮੈਨੂੰ ਖੁਸ਼ੀ ਹੋ ਜਾਊਗੀ? ਮੈਨੂੰ ਲੱਗਿਆ ਕੋਈ ਗਿਫਟ ਹੋਣਾ। ਮੇਰੀ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਦੁਨੀਆ ਦੀ ਹਰ ਇੱਕ ਚੀਜ਼ ਮੇਰੇ ਕੋਲ ਸੀ। ਕਮੀ ਸੀ ਤਾਂ ਬਸ ਬੱਚੇ ਦੀ। ਇਸ ਕਰਕੇ ਮੇਰਾ ਘਰ ਵਾਲਾ ਵੀ ਪਰੇਸ਼ਾਨ ਰਹਿੰਦਾ, ਪਰ ਜਿਸ ਨੂੰ ਦੇਖ ਕੇ ਮੈਨੂੰ ਅੱਜ ਹੈਰਾਨੀ ਹੋ ਰਹੀ ਸੀ, ਕਿਉਂਕਿ ਅੱਜ ਉਸ ਦੇ ਚਿਹਰੇ ਤੇ ਖੁਸ਼ੀ ਸੀ, ਜਿੱਦਾਂ ਉਸ ਨੂੰ ਕੋਈ ਵੱਡੀ ਦੌਲਤ ਮਿਲ ਗਈ ਹੋਵੇ। ਇਹ ਤਾਂ ਮੈਂ ਵੀ ਜਾਣਦੀ ਸੀ ਕਿ ਮੇਰੇ ਤੇ ਮੇਰੇ ਘਰ ਵਾਲੇ ਲਈ ਦੌਲਤ ਬੱਚਾ ਹੀ ਹੈ। ਤੇ ਹੁਣ ਮੈਂ ਸਭ ਦੇ ਸੌਣ ਦਾ ਇੰਤਜ਼ਾਰ ਕਰਨ ਲੱਗੀ।
ਆਖਰ ਮੇਰਾ ਘਰ ਵਾਲਾ ਮੈਨੂੰ ਕੀ ਦਿਖਾਉਣਾ ਚਾਹੁੰਦਾ ਸੀ? ਜਦ ਸਭ ਸੌਂ ਗਏ ਤਾਂ ਮੇਰਾ ਘਰ ਵਾਲਾ ਮੈਨੂੰ ਲੈ ਕੇ ਕਮਰੇ ਵਿੱਚ ਆਇਆ ਤੇ ਮੈਨੂੰ ਬਿਠਾਉਂਦੇ ਹੋਏ ਮੇਰੇ ਸਾਹਮਣੇ ਬੈਠ ਗਏ ਤੇ ਕਹਿਣ ਲੱਗੇ, ਨਿਧੀ, ਅੱਜ ਜੋ ਚੀਜ਼ ਤੈਨੂੰ ਦਿਖਾਉਣ ਵਾਲਾ ਹਾਂ, ਉਹ ਦੇਖ ਕੇ, ਉਸ ਬਾਰੇ ਸੁਣ ਕੇ ਤੂੰ ਖੁਸ਼ੀ ਨਾਲ ਪਾਗਲ ਹੋ ਜਾਏਂਗੀ। ਇਸ ਵਕਤ ਮੇਰੇ ਚਿਹਰੇ ਤੇ ਬਹੁਤ ਖੁਸ਼ੀ ਸੀ ਤੇ ਬੇਚੈਨੀ। ਦਿਲ ਕਰ ਰਿਹਾ ਸੀ ਜਲਦੀ ਜਲਦੀ ਮੈਨੂੰ ਚੀਜ਼ ਦਿਖਾਉਣ, ਕਿਉਂਕਿ ਬੱਚਿਆਂ ਦੀ ਖੁਸ਼ਖਬਰੀ ਤਾਂ ਦੂਰ ਦੂਰ ਤੱਕ ਕੋਈ ਉਮੀਦ ਹੀ ਨਹੀਂ ਸੀ। ਜੇ ਕੋਈ ਗਿਫਟ ਸੀ ਤਾਂ ਮੇਰੇ ਘਰ ਵਾਲੇ ਦੇ ਚਿਹਰੇ ਤੇ ਇੰਨੀ ਖੁਸ਼ੀ ਕਿਉਂ ਸੀ? ਉਹ ਉੱਠ ਕੇ ਅਲਮਾਰੀ ਵੱਲ ਚਲੇ ਗਏ ਤੇ ਮੈਂ ਹੈਰਾਨ ਹੁੰਦੇ ਹੋਏ ਉਹਨਾਂ ਵੱਲ ਦੇਖ ਹੀ ਰਹੀ ਸੀ। ਕੁਝ ਚਿਰ ਪਿੱਛੋਂ ਵਾਪਸ ਆਏ ਤੇ ਮੇਰੇ ਕੋਲ ਬਹਿੰਦੇ ਹੋਏ ਮੇਰੇ ਹੱਥ ਵਿੱਚ ਇੱਕ ਪੈਕੇਟ ਦਿੱਤਾ ਤੇ ਮੈਂ ਉਸ ਨੂੰ ਦੇਖਣ ਲੱਗੀ ਤੇ ਕਹਿਣ ਲੱਗੇ, ਇਸ ਵਿੱਚ ਇੱਕ ਅਜਿਹੀ ਚੀਜ਼ ਹੈ ਜਿਸ ਨਾਲ ਤੂੰ ਬਹੁਤ ਛੇਤੀ ਪ੍ਰੈਗਨੈਂਟ ਹੋ ਜਾਵੇਂਗੀ। ਮੈਨੂੰ ਲੱਗਿਆ ਕਿ ਮੈਨੂੰ ਗਲਤ ਸੁਣਿਆ ਹੈ, ਪਰ ਜਦੋਂ ਰੋਹਿਤ ਨੂੰ ਮੁਸਕਰਾਉਂਦੇ ਹੋਏ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਦੀ ਗੱਲ ਸੁਣ ਕੇ ਪਹਿਲਾਂ ਤਾਂ ਮੈਨੂੰ ਹੈਰਾਨੀ ਹੋਈ ਤੇ ਫਿਰ ਖੁਸ਼ੀ ਹੋਈ, ਕਿਉਂਕਿ ਇੰਨੇ ਸਾਲਾਂ ਵਿੱਚ ਮੈਂ ਕੋਈ ਵੀ ਦਵਾਈ ਨਹੀਂ ਛੱਡੀ ਸੀ। ਮੈਨੂੰ ਲੱਗਿਆ ਕਿ ਸ਼ਾਇਦ ਰੋਹਿਤ ਕੋਈ ਦਵਾਈ ਲੈ ਕੇ ਆਏ ਨੇ ਜਿਸ ਦੇ ਇਸਤੇਮਾਲ ਨਾਲ ਸਾਡੇ ਬੱਚਾ ਹੋ ਜਾਣਾ। ਖੁਸ਼ੀ ਕਰਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਨੂੰ ਵੀ ਉਹਨਾਂ ਦੀਆਂ ਗੱਲਾਂ ਤੇ ਯਕੀਨ ਹੋ ਗਿਆ ਸੀ ਕਿ ਸ਼ਾਇਦ ਉਹ ਦਵਾਈ ਅਸਰ ਕਰੂਗੀ। ਮੈਂ ਬੇਸਬਰੀ ਨਾਲ ਉਸ ਨੂੰ ਖੋਲ੍ਹਿਆ, ਪਰ ਉਸ ਵਿੱਚ ਜੋ ਚੀਜ਼ ਸੀ ਉਸ ਨੂੰ ਦੇਖ ਕੇ ਮੈਨੂੰ ਇੱਕ ਪਲ ਲਈ ਹੈਰਾਨੀ ਹੋਈ। ਮੈਂ ਹੈਰਾਨੀ ਨਾਲ ਦੇਖਿਆ ਤੇ ਪੁੱਛਿਆ, ਇਹ ਕੀ ਮਜ਼ਾਕ ਹੈ? ਮੈਨੂੰ ਲੱਗਿਆ ਕਿ ਸ਼ਾਇਦ ਉਸ ਨੇ ਮੇਰੇ ਨਾਲ ਕੋਈ ਮਜ਼ਾਕ ਕੀਤਾ ਸੀ, ਕਿਉਂਕਿ ਇਹ ਤਾਂ ਸਿਰਫ ਮਜ਼ਾਕ ਹੀ ਹੋ ਸਕਦਾ ਸੀ। ਕੁਝ ਸਮਾਂ ਵਿੱਚ ਖੁਸ਼ੀ ਦੁੱਖ ਵਿੱਚ ਬਦਲ ਗਈ ਸੀ। ਆਖਰ ਇਹ ਕੀ ਮਜ਼ਾਕ ਸੀ ਜੋ ਕਿ ਬਹੁਤ ਘਟੀਆ ਸੀ, ਕਿਉਂਕਿ ਬੱਚੇ ਦੇ ਮਾਮਲੇ ਵਿੱਚ ਮੈਂ ਬਹੁਤ ਭਾਵੁਕ ਸੀ। ਪੰਜ ਸਾਲਾਂ ਵਿੱਚ ਲੋਕਾਂ ਦੇ ਮੂੰਹ ਤੋਂ ਬਹੁਤ ਕੁਝ ਸੁਣਿਆ ਸੀ। ਕੋਈ ਕਹਿੰਦਾ ਸੀ ਬਾਂਝ ਹੈ, ਇਸੇ ਕਰਕੇ ਕੋਈ ਨਵੀਆਂ ਵਿਆਹੀਆਂ ਔਰਤਾਂ ਨੂੰ ਮੇਰੇ ਕੋਲੋਂ ਦੂਰ ਰੱਖਦਾ ਸੀ ਕਿ ਕਿਤੇ ਮੇਰਾ ਪਰਛਾਵਾਂ ਨਾ ਪੈ ਜਾਵੇ, ਜਿੱਦਾਂ ਮੈਂ ਕੋਈ ਛੂਤ ਸੀ। ਬੱਚਾ ਨਾ ਹੋਣ ਵਿੱਚ ਮੇਰਾ ਕੀ ਕਸੂਰ ਸੀ? ਹਮੇਸ਼ਾ ਇਹੀ ਕਹਿੰਦੇ ਕਿ ਨਿਧੀ ਜਾਣ ਬੁੱਝ ਕੇ ਬੱਚਾ ਪੈਦਾ ਨਹੀਂ ਕਰ ਰਹੀ। ਜੇ ਕਿਸੇ ਫੰਕਸ਼ਨ 'ਚ ਚਲੀ ਜਾਂਦੀ ਤੇ ਬੱਚੇ ਤੇ ਮੈਨੂੰ ਪਿਆਰ ਆਂਦਾ, ਉਸ ਨੂੰ ਪਿਆਰ ਕਰਦੀ ਤਾਂ ਉਸ ਬੱਚੇ ਦੀ ਮਾਂ ਮੇਰੇ ਹੱਥ ਤੋਂ ਬੱਚਾ ਖੋਹ ਲੈਂਦੀ, ਜਿੱਦਾਂ ਮੈਂ ਕੋਈ ਚੁੜੇਲ ਹੋਵਾਂ ਤੇ ਉਸ ਬੱਚੇ ਨੂੰ ਖਾ ਜਾਊਂਗੀ। ਮੈਂ ਤਰਸਦੀ ਰਹਿ ਜਾਂਦੀ। ਮੈਂ ਬੱਚੇ ਨੂੰ ਆਪਣੇ ਗਲ ਨਾਲ ਲਾ ਕੇ ਅਹਿਸਾਸ ਕਰਨਾ ਚਾਹੁੰਦੀ ਸੀ। ਲੋਕਾਂ ਨੇ ਜੋ ਵੀ ਕੀਤਾ ਸੋ ਕੀਤਾ, ਪਰ ਰੋਹਿਤ ਨੇ ਮੈਨੂੰ ਕਦੇ ਵੀ ਬਾਂਝ ਹੋਣ ਦਾ ਤਾਅਨਾ ਨਹੀਂ ਦਿੱਤਾ ਸੀ ਤੇ ਨਾ ਹੀ ਦੂਜੇ ਵਿਆਹ ਦੀ ਧਮਕੀ ਦਿੱਤੀ ਸੀ। ਸਗੋਂ ਹਰ ਜਗ੍ਹਾ ਮੇਰਾ ਸਾਥ ਦਿੰਦੇ। ਮੈਨੂੰ ਬਸ ਆਪਣੇ ਘਰ ਵਾਲੇ ਤੇ ਇਹੀ ਭਰੋਸਾ ਸੀ ਜੋ ਅੱਜ ਟੁੱਟ ਗਿਆ ਸੀ। ਮੇਰੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਰੋਹਿਤ ਨੇ ਕਿਹਾ, ਇਹ ਉਹ ਚੀਜ਼ ਹੈ ਜੋ ਤੈਨੂੰ ਪ੍ਰੈਗਨੈਂਟ ਕਰੂਗੀ। ਮੈਂ ਇੱਕ ਵਾਰੀ ਫੇਰ ਉਸ ਪੈਕੇਟ ਵਿੱਚ ਰੱਖੇ ਹੋਏ ਤੇਲ ਦੀ ਬੋਤਲ ਵੱਲ ਧਿਆਨ ਨਾਲ ਦੇਖਿਆ ਤੇ ਉਸ ਨੂੰ ਖੋਲ੍ਹ ਕੇ ਦੇਖਣ ਲੱਗੀ।
ਉਹ ਕਾਲੇ ਰੰਗ ਦਾ ਤੇਲ ਸੀ। ਇਸ ਤੋਂ ਇਲਾਵਾ ਉਸ ਪੈਕੇਟ ਵਿੱਚ ਕੁਝ ਵੀ ਨਹੀਂ ਸੀ। ਮੈਨੂੰ ਲੱਗਿਆ ਰੋਹਿਤ ਨੇ ਵੀ ਮਰਦ ਹੋਣ ਦਾ ਸਬੂਤ ਦੇ ਦਿੱਤਾ, ਸ਼ਾਇਦ ਉਹ ਵੀ ਮੇਰੇ ਬਾਂਝ ਹੋਣ ਦਾ ਮਜ਼ਾਕ ਬਣਾ ਰਿਹਾ ਹੈ। ਉਸ ਨੇ ਮੇਰੇ ਹੱਥ ਵਿੱਚ ਤੇਲ ਦੇ ਕੇ ਕਿਹਾ ਕਿ ਉਹ ਚੀਜ਼ ਹੈ ਜੋ ਤੈਨੂੰ ਪ੍ਰੈਗਨੈਂਟ ਕਰ ਸਕਦੀ ਹੈ। ਇਸ ਵਿੱਚ ਜੜੀਆਂ ਬੂਟੀਆਂ ਮਿਲੀਆਂ ਨੇ, ਜੇ ਕੋਈ ਇਸ ਨੂੰ ਆਪਣੇ ਢਿੱਡ ਤੇ ਲਾ ਕੇ ਸੌਂ ਜਾਵੇ ਤਾਂ ਉਹ ਪ੍ਰੈਗਨੈਂਟ ਹੋ ਜਾਂਦਾ। ਬਸ ਤੂੰ ਇਸ ਨੂੰ ਰਾਤ ਨੂੰ ਪੇਟ ਤੇ ਲਾ ਕੇ ਰੱਖੀਂ ਤੇ ਚੁੱਪ ਕਰਕੇ ਸੌਂ ਜਾਈਂ ਤਾਂ ਜੋ ਆਪਣਾ ਅਸਰ ਦਿਖਾ ਸਕੇ। ਮੈਂ ਕਿਹਾ, ਬਸ ਵੀ ਕਰੋ, ਸਭ ਲੋਕਾਂ ਨੇ ਹੁਣ ਤੱਕ ਹੀ ਮੇਰਾ ਘੱਟ ਮਜ਼ਾਕ ਬਣਾਇਆ ਸੀ ਜੋ ਤੁਸੀਂ ਵੀ ਅੱਜ ਕਰ ਰਹੇ ਹੋ। ਮੇਰੀ ਗੱਲ ਸੁਣ ਕੇ ਕਹਿਣ ਲੱਗਿਆ, ਮੈਂ ਸੱਚ ਕਹਿ ਰਿਹਾ ਹਾਂ। ਪਰ ਉਸ ਦੀਆਂ ਗੱਲਾਂ ਤੇ ਮੈਨੂੰ ਯਕੀਨ ਨਹੀਂ ਆ ਰਿਹਾ ਸੀ। ਆਖਰ ਕੋਈ ਇੱਕ ਤੇਲ ਦੀ ਸ਼ੀਸ਼ੀ ਕਿਸੇ ਔਰਤ ਨੂੰ ਕਿੱਦਾਂ ਪ੍ਰੈਗਨੈਂਟ ਕਰ ਸਕਦੀ? ਮੈਂ ਆਪਣੇ ਘਰ ਵਾਲੇ ਦੀ ਮਰਜ਼ੀ ਅੱਗੇ ਮਜਬੂਰ ਸੀ, ਕਿਉਂਕਿ ਉਹਨਾਂ ਨੇ ਜੋ ਕਿਹਾ ਸੀ ਮੈਨੂੰ ਕਰਨਾ ਹੀ ਪੈਣਾ ਸੀ। ਮੈਨੂੰ ਰੋਹਿਤ ਨੇ ਉਸ ਤੇਲ ਨੂੰ ਇਸਤੇਮਾਲ ਕਰਨ ਦਾ ਤਰੀਕਾ ਦੱਸਿਆ ਤੇ ਹਰ ਹਾਲ ਵਿੱਚ ਉਸ ਨੂੰ ਲਾਉਣ ਨੂੰ ਕਿਹਾ। ਮੈਂ ਉਸ ਦੀ ਜਿੱਦ ਅੱਗੇ ਰਾਜ਼ੀ ਹੋ ਗਈ। ਫਿਰ ਕਿਸੇ ਦਾ ਫੋਨ ਆਇਆ ਤੇ ਉਹ ਫੋਨ ਤੇ ਗੱਲ ਕਰਦੇ ਹੋਏ ਬਾਹਰ ਚਲੇ ਗਏ। ਮੈਂ ਇਹੀ ਸੋਚ ਰਹੀ ਸੀ ਕਿ ਆਖਰ ਇਹ ਸਭ ਕਿੱਦਾਂ ਹੋ ਸਕਦਾ, ਕੋਈ ਢਿੱਡ ਤੇ ਤੇਲ ਲਾਉਣ ਨਾਲ ਕਿੱਦਾਂ ਪ੍ਰੈਗਨੈਂਟ ਹੋ ਸਕਦਾ। ਪਰ ਮੈਂ ਰੋਹਿਤ ਦੀ ਗੱਲ ਨੂੰ ਟਾਲ ਨਹੀਂ ਸਕਦੀ ਸੀ। ਮੈਨੂੰ ਪੂਰਾ ਯਕੀਨ ਸੀ ਕਿ ਇਸ ਤੇਲ ਤੋਂ ਕਦੀ ਵੀ ਪ੍ਰੈਗਨੈਂਟ ਨਹੀਂ ਹੋ ਸਕਦੀ। ਆਖਰ ਮੈਂ ਇੱਕ ਪੜ੍ਹੀ ਲਿਖੀ ਸੀ ਤੇ ਇੱਦਾਂ ਦੀਆਂ ਫਜ਼ੂਲ ਗੱਲਾਂ ਤੇ ਯਕੀਨ ਕਰਨਾ ਕੋਈ ਮੂਰਖਤਾ ਹੀ ਸੀ। ਪਰ ਮੈਂ ਆਪਣੇ ਘਰ ਵਾਲੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੀ ਸੀ। ਇੱਕ ਉਹੀ ਤਾਂ ਸੀ ਜੋ ਮੇਰੇ ਹਰ ਦੁੱਖ ਸੁੱਖ ਵਿੱਚ ਮੇਰਾ ਸਾਥ ਦਿੰਦਾ ਸੀ। ਜੇ ਉਹ ਨਾਰਾਜ਼ ਹੋ ਜਾਂਦਾ ਤਾਂ ਮੈਂ ਕੀ ਕਰਦੀ? ਇਸ ਲਈ ਮੈਂ ਉਸ ਤੇਲ ਨੂੰ ਆਪਣੇ ਢਿੱਡ ਤੇ ਲਾ ਕੇ ਪੈ ਗਈ। ਪਹਿਲਾਂ ਤਾਂ ਮੈਨੂੰ ਲੱਗਿਆ ਕਿ ਉਹ ਤੇਲ ਮੇਰੇ ਅੰਦਰ ਜਾ ਰਿਹਾ ਹੈ, ਫਿਰ ਅਜੀਬ ਜਿਹਾ ਲੱਗਣ ਲੱਗਿਆ ਕਿ ਕਿਤੇ ਸੱਚਮੁੱਚ ਇਸ ਤੇਲ ਵਿੱਚ ਕੁਝ ਖਾਸ ਤਾਂ ਨਹੀਂ। ਪਰ ਮੈਨੂੰ ਲੱਗਿਆ ਕਿ ਮੈਂ ਕੁਝ ਜ਼ਿਆਦਾ ਹੀ ਸੋਚ ਰਹੀ ਹਾਂ, ਇਹ ਸਿਰਫ ਇੱਕ ਤੇਲ ਹੀ ਹੈ। ਪਰ ਜਲਦੀ ਹੀ ਮੇਰਾ ਪੂਰਾ ਜਿਸਮ ਪਸੀਨੇ ਪਸੀਨੇ ਹੋ ਗਿਆ ਤੇ ਮੈਨੂੰ ਨੀਂਦ ਆ ਰਹੀ ਸੀ। ਪਤਾ ਨਹੀਂ ਕਦੋਂ ਮੇਰੀ ਅੱਖ ਲੱਗ ਗਈ ਤੇ ਮੈਂ ਸੌਂ ਵੀ ਗਈ। ਸਵੇਰੇ ਜਦ ਅੱਖ ਖੁੱਲ੍ਹੀ, ਰੋਹਿਤ ਨਹੀਂ ਸੀ। ਮੇਰੇ ਸਰੀਰ ਵਿੱਚ ਦਰਦ ਹੋ ਰਿਹਾ ਸੀ, ਪੂਰਾ ਸਰੀਰ ਕੰਬ ਰਿਹਾ ਸੀ। ਜਦ ਮੈਂ ਸਾਹਮਣੇ ਦੇਖਿਆ ਤਾਂ ਸੋਫੇ ਤੇ ਮੇਰਾ ਦਿਓਰ ਤੇਲ ਨੂੰ ਹੱਥ ਵਿੱਚ ਫੜ ਕੇ ਖੜ੍ਹਾ ਸੀ। ਮੈਨੂੰ ਜਾਗਦਾ ਦੇਖ ਉਸ ਦਾ ਚਿਹਰਾ ਉਤਰ ਗਿਆ ਤੇ ਕਹਿਣ ਲੱਗਿਆ, ਭਾਬੀ, ਮੈਂ ਤੁਹਾਨੂੰ ਜਗਾਉਣ ਆਇਆ ਸੀ। ਵੀਰਾ ਕਦੋਂ ਦਾ ਦਫ਼ਤਰ ਚਲਿਆ ਗਿਆ ਤੇ ਬਾਕੀ ਜੋ ਮਹਿਮਾਨ ਸੀ ਉਹ ਵੀ ਉੱਠ ਗਏ, ਸਭ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਉਹ ਘਬਰਾਇਆ ਹੋਇਆ ਲੱਗ ਰਿਹਾ ਸੀ। ਇਸ ਤੋਂ ਪਹਿਲਾਂ ਉਹ ਮੇਰੇ ਕਮਰੇ ਵਿੱਚ ਕਦੀ ਵੀ ਨਹੀਂ ਆਇਆ ਸੀ। ਉਹ ਦੁਬਾਰਾ ਕਹਿਣ ਲੱਗਿਆ ਕਿ ਸਾਰੇ ਰਿਸ਼ਤੇਦਾਰ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਇਹ ਕਹਿ ਕੇ ਉਹ ਜਲਦੀ ਨਾਲ ਬਾਹਰ ਚਲਾ ਗਿਆ। ਸੌਂ ਕੇ ਉੱਠਣ ਤੋਂ ਬਾਅਦ ਮੈਨੂੰ ਅਜੀਬ ਜਿਹੀ ਬੇਚੈਨੀ ਹੋ ਰਹੀ ਸੀ। ਕਿਸੇ ਕੰਮ ਨੂੰ ਕਰਨ ਦਾ ਦਿਲ ਨਹੀਂ ਕਰ ਰਿਹਾ ਸੀ। ਬਸ ਹਰ ਸਮੇਂ ਭਾਰੀ ਭਾਰੀ ਲੱਗਦਾ ਸੀ। ਇੱਕ ਦਿਨ ਗੁਜ਼ਰ ਗਿਆ ਤਾਂ ਮੇਰੀ ਸਿਹਤ ਖਰਾਬ ਹੋ ਰਹੀ ਸੀ। ਮੈਂ ਡਾਕਟਰ ਕੋਲ ਗਈ। ਡਾਕਟਰ ਨੇ ਮੈਨੂੰ ਐਡਮਿਟ ਕੀਤਾ ਤੇ ਰਾਤ ਨੂੰ ਮੈਨੂੰ ਨੀਂਦ ਦੀ ਦਵਾਈ ਦੇ ਦਿੱਤੀ ਗਈ ਅਤੇ ਮੈਂ ਸੌਂ ਗਈ। ਉਸ ਰਾਤ ਮੈਂ ਹਸਪਤਾਲ ਵਿੱਚ ਦਾਖਲ ਸੀ।
ਅਤੇ ਮੈਂ ਸਾਰੀ ਰਾਤ ਸੌਂਦੀ ਰਹੀ। ਮੇਰੇ ਬਹੁਤ ਟੈਸਟ ਵੀ ਹੋਏ, ਹਾਲਾਂਕਿ ਮੈਨੂੰ ਕੋਈ ਬਿਮਾਰੀ ਨਹੀਂ ਸੀ, ਪਰ ਡਾਕਟਰ ਨੇ ਮੈਨੂੰ ਦਾਖਲ ਕਰ ਲਿਆ ਤੇ ਅਗਲੇ ਦਿਨ ਮੇਰੀ ਰਿਪੋਰਟ ਦੇਖ ਕੇ ਡਾਕਟਰ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਅਜਿਹੀ ਹਾਲਤ ਵਿੱਚ ਇਹ ਸਭ ਕੁਝ ਹੁੰਦਾ ਹੈ, ਤੁਸੀਂ ਮਾਂ ਬਣਨ ਵਾਲੇ ਹੋ। ਇੱਕ ਤੇਲ ਵਿੱਚ ਅਜਿਹਾ ਕੀ ਜਾਦੂ ਸੀ, ਇੱਕ ਹੀ ਦਿਨ ਵਿੱਚ ਮੈਂ ਪ੍ਰੈਗਨੈਂਟ ਹੋ ਗਈ। ਪਰ ਮੈਂ ਸੁਣ ਕੇ ਖੁਸ਼ ਸੀ, ਪਰ ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਆਖਰ ਇਹ ਹੋਇਆ ਕਿੱਦਾਂ। ਸ਼ਾਇਦ ਇਹ ਕੋਈ ਸੁਪਨਾ ਹੈ, ਕਿਉਂਕਿ ਜਿਸ ਖਬਰ ਨੂੰ ਸੁਣਨ ਲਈ ਮੈਂ ਇੰਨੇ ਸਾਲਾਂ ਤੋਂ ਇੰਤਜ਼ਾਰ ਕਰ ਰਹੀ ਸੀ ਤੇ ਉਹ ਖਬਰ ਮੈਨੂੰ ਇਸ ਤਰ੍ਹਾਂ ਮਿਲੀ ਸੀ। ਮੈਨੂੰ ਹੈਰਾਨੀ ਵੀ ਹੋ ਰਹੀ ਸੀ ਤੇ ਖੁਸ਼ੀ ਵੀ ਹੋ ਰਹੀ ਸੀ। ਖੈਰ, ਮੈਂ ਗੱਲਾਂ ਸੋਚਦੀ ਸੋਚਦੀ ਆਪਣੇ ਦਿਮਾਗ ਨੂੰ ਕਿਹਾ ਕਿ ਮੈਂ ਜ਼ਿਆਦਾ ਨਹੀਂ ਸੋਚਾਂਗੀ। ਹੈਰਾਨ ਤਾਂ ਮੈਂ ਸੀ, ਪਰ ਫਿਰ ਵੀ ਮੈਂ ਸੋਚ ਰਹੀ ਸੀ ਕਿ ਇਹਨਾਂ ਦਿਨਾਂ ਵਿੱਚ ਮੇਰੇ ਘਰ ਵਾਲੇ ਨੇ ਮੈਨੂੰ ਹੱਥ ਤੱਕ ਨਹੀਂ ਲਾਇਆ, ਤਾਂ ਫਿਰ ਮੈਂ ਪ੍ਰੈਗਨੈਂਟ ਕਿੱਦਾਂ ਹੋ ਗਈ? ਪਰ ਆਪਣੀ ਖੁਸ਼ੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਆਪਣੇ ਦਿਮਾਗ ਤੋਂ ਇਸ ਗੱਲ ਨੂੰ ਪਰੇ ਕੀਤਾ ਤੇ ਘਰ ਗਈ। ਘਰ ਜਾ ਕੇ ਰੋਹਿਤ ਨੇ ਮੇਰੇ ਦਿਓਰ ਨੂੰ ਗੱਲ ਦੱਸੀ। ਪਤਾ ਨਹੀਂ ਕਿਉਂ ਇਹ ਸੁਣ ਕੇ ਉਹ ਖੁਸ਼ ਹੋਣ ਦੀ ਬਜਾਏ ਚਿੰਤਾ ਵਿੱਚ ਲੱਗ ਰਿਹਾ ਸੀ। ਉਸ ਦੇ ਚਿਹਰੇ ਤੇ ਅਜੀਬ ਹੀ ਨਾਰਾਜ਼ਗੀ ਸੀ, ਜਿਸ ਨੂੰ ਮੈਂ ਨੋਟਿਸ ਕੀਤਾ। ਮੈਨੂੰ ਇਹ ਦੇਖ ਕੇ ਬੜਾ ਅਜੀਬ ਲੱਗਿਆ ਕਿ ਅੱਜ ਤੱਕ ਉਹ ਘਰ ਵਿੱਚ ਸਭ ਤੋਂ ਛੋਟਾ ਸੀ, ਉਸ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਸੀ, ਉਸ ਨੂੰ ਪਿਆਰ ਬੜਾ ਕੀਤਾ ਜਾਂਦਾ ਸੀ ਤੇ ਇੱਕ ਨਵੇਂ ਬੱਚੇ ਦੀ ਆਉਣ ਦੀ ਖਬਰ ਸ਼ਾਇਦ ਉਸ ਲਈ ਖੁਸ਼ੀ ਦੀ ਖਬਰ ਨਹੀਂ ਸੀ। ਉਹ ਸੋਚ ਰਿਹਾ ਸੀ ਕਿ ਸ਼ਾਇਦ ਹੁਣ ਉਸ ਦੀ ਕਦਰ ਘਟ ਜਾਊਗੀ। ਇੱਦਾਂ ਹੀ ਦਿਨ ਬੀਤਦੇ ਗਏ। ਇਹਨਾਂ ਦਿਨਾਂ ਵਿੱਚ ਰੋਹਿਤ ਮੇਰਾ ਬਹੁਤ ਧਿਆਨ ਰੱਖਦਾ ਸੀ। ਸਭ ਕੁਝ ਭੁੱਲ ਕੇ ਮੈਂ ਇਸ ਖੁਸ਼ੀ ਨੂੰ ਦਿਲ ਨਾਲ ਮਹਿਸੂਸ ਕਰ ਰਹੀ ਸੀ ਤੇ ਹੌਲੀ-ਹੌਲੀ ਮੈਨੂੰ ਕੋਈ ਅਫਵਾਹ ਸੁਣਨ ਨੂੰ ਮਿਲੀ, ਜਿਸ ਨੂੰ ਜਾਣ ਕੇ ਮੈਂ ਹੈਰਾਨ ਹੋਈ ਕਿ ਇਸ ਤੇਲ ਨਾਲ ਸਿਰਫ ਮੈਂ ਨਹੀਂ, ਸਗੋਂ ਹੁਣ ਤੱਕ ਕਈ ਔਰਤਾਂ ਪ੍ਰੈਗਨੈਂਟ ਹੋ ਗਈਆਂ ਸੀ, ਜਿਨ੍ਹਾਂ ਵਿੱਚੋਂ ਇੱਕ ਮੈਂ ਵੀ ਸੀ। ਮੇਰੇ ਇਲਾਕੇ ਵਿੱਚ ਇੱਕ ਮੈਡੀਕਲ ਸਟੋਰ ਸੀ ਜਿੱਥੇ ਇਹ ਤੇਲ ਵਿਕਦਾ ਸੀ ਅਤੇ ਇਸ ਤੇਲ ਦੇ ਵਿੱਚ ਉਹ ਦੁਕਾਨਦਾਰ ਇੱਕ ਅਜਿਹੀ ਚੀਜ਼ ਮਿਲਾਉਂਦਾ ਜਿਸ ਨੂੰ ਔਰਤਾਂ ਲਾ ਕੇ ਜਲਦੀ ਪ੍ਰੈਗਨੈਂਟ ਹੋ ਜਾਂਦੀਆਂ ਸੀ। ਹੈਰਾਨੀ ਵਾਲੀ ਗੱਲ ਇਹ ਸੀ ਕਿ ਮੇਰਾ ਦਿਓਰ ਉਸੇ ਦੁਕਾਨ ਤੇ ਕੰਮ ਕਰਦਾ ਸੀ ਜਿੱਥੇ ਇਹ ਤੇਲ ਵਿਕਦਾ ਸੀ। ਮੇਰੇ ਮੁਹੱਲੇ ਵਿੱਚ ਜੇ ਕੋਈ ਬਾਂਝ ਔਰਤ ਨੂੰ ਤੇਲ ਚਾਹੀਦਾ ਹੁੰਦਾ ਤਾਂ ਮੇਰਾ ਦਿਓਰ ਉਹਨਾਂ ਨੂੰ ਲਿਆ ਕੇ ਦਿੰਦਾ। ਇੱਕ ਰੋਜ਼ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਉਸ ਨੂੰ ਪੁੱਛਾਂ ਕਿ ਆਖਰ ਉਹ ਲੋਕ ਅਜਿਹਾ ਕੀ ਜਾਦੂ ਕਰਦੇ ਨੇ ਜੋ ਇਸ ਤੇਲ ਨਾਲ ਔਰਤਾਂ ਪ੍ਰੈਗਨੈਂਟ ਹੋ ਜਾਂਦੀਆਂ ਨੇ। ਪਰ ਜਦੋਂ ਮੈਂ ਪ੍ਰੈਗਨੈਂਟ ਹੋਈ, ਮੇਰਾ ਦਿਓਰ ਮੇਰੇ ਨਾਲ ਗੱਲਾਂ ਕਰਨਾ ਪਸੰਦ ਨਹੀਂ ਕਰਦਾ ਸੀ। ਨੂੰ ਮੇਰੇ ਨਾਲ ਗੱਲ ਕਰਦੇ ਸ਼ਰਮ ਆ ਰਹੀ ਸੀ ਤੇ ਮੈਨੂੰ ਛੇ ਮਹੀਨੇ ਹੋ ਗਏ ਸੀ। ਅਚਾਨਕ ਅਜਿਹਾ ਹਾਦਸਾ ਹੋਇਆ ਜਿਸ ਨੇ ਮੇਰੀ ਰਾਤਾਂ ਦੀ ਨੀਂਦ ਖੋਹ ਲਈ। ਇੱਕ ਦਿਨ ਸ਼ਾਮ ਨੂੰ ਜਦੋਂ ਮੈਂ ਚਾਹ ਬਣਾ ਰਹੀ ਸੀ ਤਾਂ ਮੇਰਾ ਘਰ ਵਾਲਾ ਹੈਰਾਨ ਪਰੇਸ਼ਾਨ ਘਰ ਆਇਆ ਤੇ ਆਪਣੇ ਭਰਾ ਨੂੰ ਲੁਕਾਉਣ ਲੱਗਿਆ। ਘਬਰਾਉਂਦੇ ਹੋਏ ਮੇਰੇ ਦਿਓਰ ਨੂੰ ਅਲਮਾਰੀ ਵਿੱਚ ਲੁਕੋ ਰਿਹਾ ਸੀ, ਨਾਲ ਹੀ ਕਹਿ ਰਿਹਾ ਸੀ, ਕੁਝ ਵੀ ਹੋ ਜਾਏ ਬਾਹਰ ਨਾ ਆਈਂ। ਮੈਂ ਉਸ ਨੂੰ ਪੁੱਛ ਰਹੀ ਸੀ ਕਿ ਆਖਰ ਕੀ ਹੋ ਗਿਆ, ਉਹ ਕੁਝ ਨਹੀਂ ਦੱਸ ਰਿਹਾ ਸੀ। ਫਿਰ ਅਚਾਨਕ ਪੁਲਿਸ ਆਈ ਅਤੇ ਮੇਰੇ ਘਰ ਵਾਲੇ ਨੂੰ ਫੜ ਕੇ ਆਪਣੇ ਨਾਲ ਲੈ ਗਈ। ਮੈਂ ਕਾਰਨ ਪੁੱਛਦੀ ਰਹੀ, ਮਿੰਨਤਾਂ ਕਰਦੀ ਰਹੀ, ਉਹਨਾਂ ਦੇ ਹੱਥ ਜੋੜਦੀ ਰਹੀ, ਪਰ ਕਿਸੇ ਨੇ ਮੈਨੂੰ ਕੁਝ ਨਾ ਦੱਸਿਆ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਅਚਾਨਕ ਅਜਿਹਾ ਕੀ ਹੋ ਗਿਆ, ਪੁਲਿਸ ਮੇਰੇ ਘਰ ਵਾਲੇ ਨੂੰ ਕਿਉਂ ਲੈ ਗਈ। ਮੈਂ ਇਸ ਸਭ ਦਾ ਕਾਰਨ ਜਾਣਨਾ ਚਾਹੁੰਦੀ ਸੀ। ਉਹਨਾਂ ਦੇ ਅੱਗੇ ਹੱਥ ਜੋੜੇ, ਪਰ ਕਿਸੇ ਨੇ ਨਹੀਂ ਦੱਸਿਆ। ਮੇਰੇ ਘਰ ਵਾਲੇ ਨੇ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਚਲੀ ਗਈ ਤਾਂ ਮੈਂ ਰੋਂਦੇ ਹੋਏ ਦਿਓਰ ਨੂੰ ਬਾਹਰ ਕੱਢਿਆ। ਮੈਨੂੰ ਉਸ ਤੇ ਸ਼ੱਕ ਹੋ ਰਿਹਾ ਸੀ, ਪਤਾ ਨਹੀਂ ਉਸ ਨੇ ਕੀ ਕੀਤਾ ਜਿਸ ਕਰਕੇ ਰੋਹਿਤ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਮੈਂ ਰੋਂਦੇ ਹੋਏ ਆਪਣੇ ਦਿਓਰ ਨੂੰ ਥੱਪੜ ਮਾਰਿਆ ਤੇ ਕਿਹਾ, ਜੇ ਤੂੰ ਕੁਝ ਅਜਿਹਾ ਕੀਤਾ ਹੈ, ਤੇਰੇ ਕਰਕੇ ਮੇਰਾ ਘਰ ਵਾਲਾ ਜੇਲ੍ਹ ਵਿੱਚ ਚਲਿਆ ਗਿਆ। ਤੂੰ ਅਜਿਹਾ ਕੀ ਕਰ ਲਿਆ ਜੋ ਇਸ ਉਮਰ ਵਿੱਚ ਪੁਲਿਸ ਆਪਣੇ ਪਿੱਛੇ ਲਾ ਲਈ ਹੈ? ਤੈਨੂੰ ਸ਼ਰਮ ਨਹੀਂ ਆਉਂਦੀ ਜਾਂ ਫਿਰ ਤੂੰ ਸਾਰੀ ਸ਼ਰਮ ਵੇਚ ਕੇ ਖਾ ਲਿੱਤੀ ਹੈ? ਮੈਂ ਉਸ ਨੂੰ ਬਹੁਤ ਕੁਝ ਬੋਲ ਰਹੀ ਸੀ। ਉਹ ਮੈਨੂੰ ਘੂਰ ਕੇ ਦੇਖ ਰਿਹਾ ਸੀ ਤੇ ਕਹਿਣ ਲੱਗਿਆ, ਜਾ ਕੇ ਆਪਣੇ ਘਰ ਵਾਲੇ ਨੂੰ ਪੁੱਛ ਮੈਂ ਕੀ ਕੀਤਾ ਹੈ, ਸਭ ਕੁਝ ਉਸ ਨੇ ਹੀ ਕੀਤਾ ਹੈ। ਮੈਂ ਤੇਰੇ ਕਿਸੇ ਸਵਾਲ ਦਾ ਜਵਾਬ ਨਹੀਂ ਦੇ ਸਕਦਾ। ਉਹ ਬਹੁਤ ਗੁੱਸੇ ਨਾਲ ਮੇਰੇ ਨਾਲ ਗੱਲ ਕਰ ਰਿਹਾ ਸੀ। ਅੱਜ ਤੱਕ ਉਸ ਨੇ ਕਦੇ ਮੇਰੇ ਨਾਲ ਏਦਾਂ ਗੱਲ ਨਹੀਂ ਕੀਤੀ ਸੀ। ਪਤਾ ਨਹੀਂ ਕਿਹੜਾ ਗਲਤ ਕੰਮ ਕਰਨ ਲੱਗ ਗਿਆ ਸੀ ਜਿਸ ਕਰਕੇ ਉਸ ਦਾ ਸੁਭਾਅ ਏਦਾਂ ਦਾ ਹੋ ਗਿਆ। ਮੈਂ ਹਰ ਹਾਲ ਵਿੱਚ ਆਪਣੇ ਘਰ ਵਾਲੇ ਨੂੰ ਵਾਪਸ ਲੈ ਕੇ ਆਉਣਾ ਚਾਹੁੰਦੀ ਸੀ। ਅਗਲੇ ਦਿਨ ਜੋ ਖਬਰ ਮੈਨੂੰ ਸੁਣਨ ਨੂੰ ਮਿਲੀ, ਉਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਉਸ ਮੈਡੀਕਲ ਸਟੋਰ ਵਿੱਚ ਜਿੱਥੇ ਤੇਲ ਮਿਲਦਾ ਸੀ, ਉੱਥੇ ਕੰਮ ਕਰਨ ਵਾਲੇ ਲੋਕਾਂ ਨੂੰ ਪੁਲਿਸ ਗ੍ਰਿਫਤਾਰ ਕਰ ਰਹੀ ਸੀ, ਕਿਉਂਕਿ ਉਹ ਦੁਕਾਨਦਾਰ ਤੇਲ ਵਿੱਚ ਬੇਹੋਸ਼ੀ ਦੀ ਦਵਾ ਮਿਲਾਉਂਦਾ ਸੀ। ਤੇਲ ਨੂੰ ਢਿੱਡ ਤੇ ਲਾਉਣ ਨਾਲ ਔਰਤਾਂ ਬੇਹੋਸ਼ ਹੋ ਜਾਂਦੀਆਂ, ਫਿਰ ਉਸ ਦੇ ਨਾਲ ਪਤਾ ਨਹੀਂ ਕੀ ਕੀ ਹੁੰਦਾ ਸੀ ਤੇ ਉਹ ਕੁਝ ਦਿਨਾਂ ਵਿੱਚ ਹੀ ਪ੍ਰੈਗਨੈਂਟ ਹੋ ਜਾਂਦੀਆਂ। ਮੇਰਾ ਦਿਮਾਗ ਸੋਚ-ਸੋਚ ਕੇ ਫਟਣ ਲੱਗਿਆ। ਮੈਨੂੰ ਆਪਣੇ ਦਿਓਰ ਤੇ ਸ਼ੱਕ ਹੋ ਰਿਹਾ ਸੀ, ਕਿਉਂਕਿ ਉਸ ਮੈਡੀਕਲ ਸਟੋਰ ਵਿੱਚ ਉਹ ਕੰਮ ਕਰਦਾ ਸੀ, ਜਿਸ ਨੂੰ ਮੈਂ ਮਾਸੂਮ ਬੱਚਾ ਸਮਝ ਰਹੀ ਸੀ, ਉਹ ਉਹਨਾਂ ਔਰਤਾਂ ਦੇ ਨਾਲ। ਇਹ ਸੋਚ ਕੇ ਮੈਨੂੰ ਬਹੁਤ ਘਬਰਾਹਟ ਹੋ ਰਹੀ ਸੀ ਤੇ ਮੇਰੀ ਰੂਹ ਕੰਬ ਗਈ। ਮੈਂ ਸੋਫੇ ਤੇ ਬੈਠ ਕੇ ਰੋਣ ਲੱਗੀ। ਫਿਰ ਪੁਲਿਸ ਰੋਹਿਤ ਨੂੰ ਕਿਉਂ ਲੈ ਗਈ? ਕੁਝ ਸਮਝ ਨਹੀਂ ਆ ਰਿਹਾ ਸੀ ਕਿਸ ਤਰ੍ਹਾਂ ਆਪਣੇ ਘਰ ਵਾਲੇ ਨੂੰ ਬੇਗੁਨਾਹ ਸਾਬਤ ਕਰਾਂ। ਫਿਰ ਦਰਵਾਜ਼ਾ ਖੁੱਲ੍ਹਿਆ ਤੇ ਮੇਰਾ ਦਿਓਰ ਘਰ ਦੇ ਅੰਦਰ ਆਇਆ। ਉਸ ਦੇ ਹੱਥ ਵਿੱਚ ਇੱਕ ਬੈਗ ਸੀ, ਜਿਸ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦਾ ਹੋਇਆ ਆਪਣੇ ਕਮਰੇ ਵਿੱਚ ਜਾ ਰਿਹਾ ਸੀ। ਮੈਂ ਸਮਝ ਗਈ ਕਿ ਜ਼ਰੂਰ ਇਸ ਵਿੱਚ ਉਸ ਖਿਲਾਫ ਕੁਝ ਹੈ। ਜੇਕਰ ਮੈਂ ਉਹ ਹਾਸਲ ਕਰ ਲੈਂਦੀ ਤਾਂ ਮੈਂ ਆਪਣੇ ਘਰ ਵਾਲੇ ਨੂੰ ਬੇਗੁਨਾਹ ਸਾਬਤ ਕਰ ਦਿੰਦੀ। ਮੈਂ ਉਸ ਦੇ ਕਮਰੇ ਵਿੱਚੋਂ ਬਾਰੀ 'ਚੋਂ ਦੇਖਿਆ, ਜਿਹੜੀ ਥੋੜ੍ਹੀ ਜਿਹੀ ਖੁੱਲ੍ਹੀ ਸੀ। ਮੇਰੇ ਦਿਓਰ ਨੇ ਬੈਗ ਨੂੰ ਅਲਮਾਰੀ ਵਿੱਚ ਲੁਕੋ ਦਿੱਤਾ ਤੇ ਉਸ ਅਲਮਾਰੀ ਨੂੰ ਬੰਦ ਕਰਕੇ ਲੌਕ ਦੀ ਚਾਬੀ ਇੱਕ ਡੱਬੇ ਵਿੱਚ ਰੱਖ ਦਿੱਤੀ। ਹੁਣ ਜਿੱਦਾਂ ਹੀ ਰਾਤ ਹੋਈ ਤੇ ਮੇਰਾ ਦਿਓਰ ਸੌਂ ਗਿਆ ਸੀ, ਮੈਂ ਹੌਲੀ ਦੇ ਕੇ ਕਮਰੇ 'ਚ ਗਈ ਅਤੇ ਬੈਗ ਉਸ ਦੀ ਅਲਮਾਰੀ 'ਚੋਂ ਕੱਢਿਆ ਤੇ ਉਸ ਦੇ ਕਮਰੇ ਤੋਂ ਬਾਹਰ ਆਈ। ਮੈਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਜਦੋਂ ਬੈਗ ਖੋਲ੍ਹਿਆ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਨੂੰ ਸਮਝ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ। ਉਸ ਬੈਗ ਵਿੱਚ ਬਹੁਤ ਸਾਰੀਆਂ ਟੈਸਟ ਟਿਊਬ ਰੱਖੀਆਂ ਸੀ। ਸਵੇਰ ਹੁੰਦੇ ਹੀ ਮੈਂ ਟੈਸਟ ਟਿਊਬ ਇੱਕ ਲੈਬੋਰਟਰੀ 'ਚ ਲੈ ਗਈ। ਜਦੋਂ ਜਾਂਚ ਹੋਈ ਤਾਂ ਹੋਸ਼ ਉੱਡ ਗਏ ਕਿ ਇਹ ਵੀ ਹੋ ਸਕਦਾ ਹੈ। ਮੈਂ ਕਦੀ ਸੋਚਿਆ ਤੱਕ ਨਹੀਂ ਸੀ, ਪਰ ਮੈਂ ਆਪਣੇ ਸ਼ੱਕ ਨੂੰ ਪੂਰਾ ਕਰਨ ਲਈ ਆਪਣਾ ਤੇ ਉਹਨਾਂ ਔਰਤਾਂ ਦਾ ਡੀ ਐਨ ਏ ਟੈਸਟ ਕਰਵਾਇਆ, ਉਸ ਤੇਲ ਦਾ ਟੈਸਟ ਵੀ ਕਰਵਾਇਆ। ਜੋ ਰਿਪੋਰਟ ਸਾਹਮਣੇ ਆਈ, ਉਸ ਰਿਪੋਰਟ ਨੂੰ ਦੇਖ ਕੇ ਮੈਂ ਆਪਣਾ ਸਿਰ ਫੜ ਲਿਆ। ਮੇਰੇ ਨਾਲ ਉਹਨਾਂ ਸਭ ਔਰਤਾਂ ਦੇ ਅੰਦਰ ਵੀ ਮੇਰੇ ਦਿਓਰ ਦੇ ਬੱਚੇ ਪਲ ਰਹੇ ਸੀ। ਜਿਸ ਦਿਓਰ ਨੂੰ ਮੈਂ ਬੱਚਾ ਸਮਝਦੀ ਸੀ, ਉਹ ਪਤਾ ਨਹੀਂ ਕਦੋਂ ਤੋਂ ਇਹ ਸਭ ਕੁਝ ਕਰ ਰਿਹਾ ਸੀ। ਮੁਹੱਲੇ ਦੀ ਉਹ ਜਨਾਨੀ ਜੋ ਡਾਕਟਰ ਸੀ, ਜਿਸ ਨੇ ਮੈਨੂੰ ਇੱਕ ਰਾਤ ਲਈ ਹਸਪਤਾਲ ਰੱਖਿਆ ਸੀ, ਉਹ ਵੀ ਇਸ ਕੰਮ ਵਿੱਚ ਸ਼ਾਮਲ ਸੀ। ਸਾਰੀਆਂ ਔਰਤਾਂ ਉਸ ਦੇ ਕੋਲ ਜਾਂਦੀਆਂ ਸੀ। ਉਸ ਮੈਡੀਕਲ ਸਟੋਰ ਵਿੱਚ ਤੇਲ ਦੇ ਨਾਲ-ਨਾਲ ਉਸ ਡਾਕਟਰ ਦਾ ਕਾਰਡ ਵੀ ਦਿੱਤਾ ਜਾਂਦਾ। ਇਹ ਸਭ ਮੇਰੇ ਦਿਓਰ ਨੇ ਪੁਲਿਸ ਨੂੰ ਦੱਸਿਆ, ਕਿਉਂਕਿ ਮੈਂ ਸਾਰੇ ਸਬੂਤ ਪੁਲਿਸ ਨੂੰ ਦੇ ਦਿੱਤੇ ਸੀ ਅਤੇ ਆਪਣੇ ਘਰ ਵਾਲੇ ਨੂੰ ਬੇਗੁਨਾਹ ਸਾਬਤ ਕਰਨ ਲਈ ਇਹ ਸਭ ਕੁਝ ਕੀਤਾ। ਪਰ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ ਵੀ ਇਸ ਵਿੱਚ ਸ਼ਾਮਲ ਹੈ, ਜਦੋਂ ਉਸ ਡਾਕਟਰ ਨੂੰ ਗ੍ਰਿਫਤਾਰ ਕੀਤਾ, ਪਤਾ ਲੱਗਿਆ ਕਿ ਸਭ ਕੁਝ ਉਸ ਨੇ ਕੀਤਾ। ਉਸ ਨੇ ਹੀ ਮੇਰੇ ਦਿਓਰ ਨਾਲ ਪਹਿਲਾਂ ਐਕਸਪੈਰੀਮੈਂਟ ਕੀਤਾ। ਫਿਰ ਜਦੋਂ ਸਾਰਾ ਪਲਾਨ ਸਹੀ ਹੋਇਆ, ਕਿਉਂਕਿ ਔਰਤਾਂ ਉਹ ਤੇਲ ਲੱਖਾਂ ਰੁਪਏ ਦਾ ਖਰੀਦਦੀਆਂ ਸੀ, ਉਹਨਾਂ ਦੀ ਮਜਬੂਰੀ ਦਾ ਇਹ ਸਭ ਲੋਕ ਫਾਇਦਾ ਚੁੱਕਦੇ ਸੀ ਤੇ ਬਾਅਦ ਵਿੱਚ ਪੈਸੇ ਵੰਡ ਲੈਂਦੇ ਸੀ। ਇਹਨਾਂ ਦਾ ਇਹ ਤਰੀਕਾ ਸੀ, ਔਰਤਾਂ ਤੇਲ ਨਾਲ ਬੇਹੋਸ਼ ਹੋ ਜਾਂਦੀਆਂ, ਉੱਤੇ ਉਹਨਾਂ ਨੂੰ ਦਵਾਈ ਸੰਘਾਈ ਜਾਂਦੀ, ਜਿਸ ਨਾਲ ਉਹਨਾਂ ਨੂੰ ਚੱਕਰ ਆਉਂਦੇ ਤੇ ਤਬੀਅਤ ਖਰਾਬ ਹੋਣ ਲੱਗਦੀ ਤੇ ਅਜਿਹੀ ਦਵਾਈ ਤੇਲ ਵਿੱਚ ਮਿਲੀ ਹੁੰਦੀ। ਜਦੋਂ ਉਹ ਲੇਡੀ ਡਾਕਟਰ ਕੋਲ ਜਾਂਦੀਆਂ ਤਾਂ ਇੱਕ ਰਾਤ ਹਸਪਤਾਲ ਵਿੱਚ ਐਡਮਿਟ ਕਰਕੇ ਟੈਸਟ ਟਿਊਬ ਬੇਬੀ ਦਾ ਕੰਮ ਕਰਦੀ। ਅਗਲੀ ਸਵੇਰ ਰਿਪੋਰਟ ਵਿੱਚ ਦਿਖਾ ਦਿੰਦੀ ਕਿ ਔਰਤ ਪ੍ਰੈਗਨੈਂਟ ਹੋ ਗਈ। ਬੱਚੇ ਨੂੰ ਤਰਸਦੀਆਂ ਜਨਾਨੀਆਂ ਇਸ ਤੇਲ ਨੂੰ ਕਰਾਮਾਤੀ ਸਮਝਦੀਆਂ ਸੀ। ਮੈਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ, ਮੈਂ ਪੜ੍ਹੀ ਲਿਖੀ ਹੋਣ ਦੇ ਬਾਵਜੂਦ ਕਿੱਦਾਂ ਫਸ ਗਈ। ਪਰ ਸੱਚ ਕਹਿੰਦੇ ਨੇ, ਬੱਚੇ ਦੀ ਇੱਛਾ ਵਿੱਚ ਕਈ ਵਾਰੀ ਔਰਤਾਂ ਗਲਤ ਚੀਜ਼ਾਂ ਵਿੱਚ ਫਸ ਜਾਂਦੀਆਂ ਨੇ। ਜੇ ਬੱਚੇ ਤੁਹਾਡੀ ਕਿਸਮਤ ਵਿੱਚ ਹੋਣਗੇ ਤਾਂ ਤੁਹਾਨੂੰ ਜ਼ਰੂਰ ਮਿਲਣਗੇ। ਜੇ ਕੋਈ ਦਿੱਕਤ ਹੈ ਤਾਂ ਸਹੀ ਤਰੀਕੇ ਨਾਲ ਇਲਾਜ ਕਰਾਓ। ਜੇ ਇਲਾਜ ਤੋਂ ਬਾਅਦ ਬੱਚਾ ਨਹੀਂ ਹੋ ਰਿਹਾ ਤਾਂ ਇਸ ਦੁਨੀਆ ਵਿੱਚ ਅਜਿਹੇ ਬੱਚੇ ਨੇ ਜਿਨ੍ਹਾਂ ਦੇ ਮਾਂ-ਪਿਓ ਨਹੀਂ, ਉਹਨਾਂ ਨੂੰ ਅਪਣਾ ਕੇ ਉਹਨਾਂ ਦੀ ਜ਼ਿੰਦਗੀ ਬਿਹਤਰ ਬਣਾ ਸਕਦੇ ਹੋ। ਹਾਂਜੀ ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ।